ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ। ਤੇ ਬਾਈ ਆਪਣਾ ਆ YouTube channel ਸਾਰੇ ਜਣੇ ਸਬਸਕ੍ਰਾਈਬ ਕਰ ਲਓ ਬਾਈ। ਆਪਣੇ ਤੇ ਰੋਜ਼ ਜਾਂ ਇੱਕ ਅੱਧਾ ਦਿਨ ਛੱਡ ਕੇ ਨਾ ਬਲੌਗ ਪਾਇਆ ਕਰਾਂਗੇ ਛੋਟਾ ਜਿਹਾ ਬਾਈ ਬਣ ਕੇ। ਤੇ ਆਪਣੇ ਨਾ ਬਾਈ ਸਬਸਕ੍ਰਾਈਬ ਕਰ ਲਓ ਇਹਨੂੰ ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ ਸਾਰੇ ਜਣੇ। ਤੇ ਹੋਰ ਦੱਸੋ, ਸਾਰੇ ਜਣੇ ਠੀਕ ਨੇ ਆਪਣੇ ਵੀਰ ਭਰਾ? ਤੇ ਤੁਹਾਨੂੰ ਆਪਾਂ ਨਾ ਸਰੋਂ ਦਿਖਾਉਣੇ ਆ ਬਾਈ, ਆਪਾਂ ਬੀਜੀ ਸੀ ਤੇ ਬੀ ਵੱਧ ਡਿੱਗ ਗਿਆ। ਤੇ ਕਮੈਂਟ ਕਰਕੇ ਦੱਸਿਓ ਬਾਈ ਯਾਰ, ਵਿੱਚੋਂ ਮਤਲਬ ਇਹਨੂੰ ਬਿਰਲੀ ਕਰੀਏ ਕਿ ਨਾ ਕਰੀਏ, ਤੁਹਾਨੂੰ ਦਿਖਾਉਣੇ ਆ। ਤੇ ਵੀ ਖਾਸਾ ਡਿੱਗਿਆ ਮੇਰੇ ਹਿਸਾਬ ਨਾਲ ਤਾਂ। ਦੇਖੋ ਦੋਸਤੋ, ਇੰਨੀ ਇੰਨੀ ਦੂਰ ਆ ਗਈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਇਹਨੂੰ ਬਾਈ ਯਾਰ ਬਿਰਲੀ ਕਰਨ ਦੀ ਲੋੜ ਆ ਕਿ ਲੋੜ ਨਹੀਂ ਹੈਗੀ। ਇੱਧਰ ਤਾਂ ਹੋਈ ਵੀ ਨਹੀਂ ਹੈਗੀ ਬਾਈ ਯਾਰ, ਵਾਹਣ ਥੋੜਾ ਜਿਹਾ ਖੁਸ਼ਕ ਸੀ ਉਦੋਂ, ਤਾਂ ਕਰਕੇ ਇੱਥੇ ਹਰੀ ਨਹੀਂ ਹੋਈ। ਤੇ ਆਹੀ ਬਰਸੀਨ ਦਾ ਹਾਲ। ਬਾਕੀ ਐ ਵਿੱਚ ਜਮੀ ਦਾ ਸਿੱਟਾ ਤਾਂ ਦੇਤਾ, ਇਹ ਚ ਜਮੀ ਹੌਲੀ ਹੌਲੀ ਨਿਕਲੇ। ਇੱਕ ਤਾਂ ਬਾਈ ਯਾਰ ਕੀੜੇ ਨਾ ਕੁਛ ਨਹੀਂ ਹੋਣ ਦਿੰਦੇ, ਹਰੇਕ ਚੀਜ਼ ਚੱਕ ਲੈਂਦੇ ਆਗੇ। ਪਹਿਲਾਂ ਮਸਾਂ ਇਹ ਚ ਆਪਾਂ ਨਾ ਸਰੋਂ ਸਿੱਟੀ ਸੀ ਸਾਗ ਵਾਸਤੇ ਇਹ ਚ, ਤੇ ਉਹ ਨਹੀਂ ਛੱਡਦੇ ਕੀੜੇ, ਉਹ ਲੈ ਗਏ। ਤੇ ਕੁਛ ਬਸ ਉਧਰ ਸਬਜ਼ੀ ਆਪਾਂ ਮੇਥੇ ਧਨੀਆ ਲਾਇਆ ਸੀਗਾ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਆਪਾਂ। ਉਹ ਨਹੀਂ ਹਰੇ ਹੋਣ ਦਿੰਦੇ ਸੀ ਤੇ ਆਪਾਂ ਨਾ ਫਿਰ ਖਾਲ 'ਚ ਪਾਣੀ ਛੱਡਤਾ, ਤਾਂ ਕਰਕੇ ਬਚਤ ਰਹਿ ਗਈ। ਤੁਹਾਨੂੰ ਅੱਗੇ ਦਿਖਾਉਣੇ ਆਪਾਂ ਉਹ ਵੀ। ਆਹ ਵਾਹਣ 'ਚ ਬਾਈ ਇੱਥੇ ਨਾ ਆਪਣੇ ਥਾਂ 'ਚ ਨਾ ਉਹ ਹੁੰਦਾ ਸੀਗਾ, ਮਤਲਬ ਦਰਖਤ ਹੁੰਦੇ ਸੀ, ਉਹ ਪੱਟੇ ਸੀ। ਪਹਿਲਾਂ ਤਾਂ ਇਹਨੂੰ ਪੱਧਰ ਕਰਕੇ ਚ ਪਾਣੀ ਛੱਡਿਆ। ਤੇ ਆਹ ਦੇਖੋ ਬਾਈ, ਥੋੜਾ ਜਿਹਾ ਉਧਰ ਆਪਾਂ ਲਾਈ ਸੀ ਪਾਲਕ ਤੇ ਇੱਧਰ ਆ ਗਏ ਧਨੀਆ, ਉਧਰ ਆ ਗਏ ਮੇਥੇ, ਤੇ ਇਹ 'ਚ ਆਪਾਂ ਸਿੱਟੀਆਂ ਨੇ ਗਾਜਰਾਂ ਦੋ ਵੱਟਾਂ ਤੇ ਬੈੱਡ ਲਾ ਕੇ। ਤੇ ਆਹ ਮਟਰ ਆ ਬਾਈ ਯਾਰ, ਸਾਡਾ ਤਾਂ ਮਟਰ ਠੀਕ ਆ, ਪਰ ਰੋਜ਼ ਬਹੁਤ ਆਉਂਦੇ ਆ ਬਾਈ ਯਾਰ ਇੱਧਰ, ਤਾਂ ਕਰਕੇ ਛੱਡਦੇ ਨਹੀਂ ਹੈਗੇ। ਆਹ ਧਨੀਆ ਤੇ ਇੱਧਰ ਆ ਗਿਆ ਆਪਣੇ ਮੇਥੇ, ਉਹ ਆ ਗਈ ਪਾਲਕ। ਆ ਮੇਥੇ ਯਾਰ ਇੱਕ ਮੈਂ ਰੋਜ਼ਾਂ ਉਹ ਦੇਖ ਰੋਜ਼ ਇੱਧਰ ਆਪਣੇ ਘਰਾਂ 'ਚ, ਮਤਲਬ ਖੇਤਾਂ 'ਚ ਘਰ ਆਪਣਾ, ਤੇ ਹਰੇਕ ਘਰ ਦੇ ਬਾਈ ਇਹ ਮੇਥੀ ਖਾਂਦੇ ਆ, ਪਾਲਕ ਧਨੀਆ ਵਗੈਰਾ ਕੁਛ ਨਹੀਂ ਖਾਂਦੇ। ਧਨੀਆ ਤਾਂ ਆਪਣਾ ਹੋਇਆ ਹੀ ਨਹੀਂ, ਤੇ ਮੇਥੀ ਖਾ ਕੇ। ਹੋਰ ਉਧਰ ਸਰੋਂ ਸੀਗੀ, ਉਹ ਸਭ ਕੱਖ ਖੜੇ ਸੀ ਇੱਧਰ, ਹੋਰ ਕੁਛ ਨਹੀਂ, ਇਕੱਲੇ ਮੇਥੇ ਆ ਕੇ ਖਾਦੇ। ਬਾਕੀ ਆਪਣੀ ਆਹ ਆ ਗਏ ਬਈ ਆਪਣੀ ਲਸਣ। ਤੇ ਬਾਕੀ ਯਾਰ ਕਮੈਂਟ ਕਰਕੇ ਆਪਣਾ ਉਹ ਦੱਸਿਓ ਬਈ ਯਾਰ ਕੀ ਕਰੀਏ ਆਪਾਂ ਮਤਲਬ ਸਰੋਂ ਦਾ। ਤੇ ਆਪਣਾ ਨਾ ਬਈ ਯਾਰ ਆਹ YouTube channel subscribe ਕਰ ਲਓ ਬਾਈ ਬਣ ਕੇ ਸਾਰੇ ਜਾਣੇ। ਆਪਣਾ ਇਹ 'ਚ ਨਿੱਤ ਜੋ ਟਾਈਮ ਲੱਗਿਆ ਕਰੂ ਨਿੱਤ ਪਾ ਦਿਆ ਕਰਾਂਗੇ ਬਲੌਗ ਇੱਕ ਛੋਟਾ ਜਿਹਾ, ਨਹੀਂ ਰੈਗੂਲਰ ਪਾ ਦਿਆ ਕਰਾਂਗੇ, ਕੋਈ ਚੱਕਰ ਨਹੀਂ ਆਪਾਂ। ਤੇ ਆਪਣੀ ਵੀਡੀਓ ਕਿਵੇਂ ਲੱਗੀ ਬਾਈ ਯਾਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਣੇ ਚੈਨਲ ਨੂੰ ਵੀ ਬਾਈ ਸਬਸਕ੍ਰਾਈਬ ਕਰਕੇ ਨਾ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਸਾਰੇ ਜਾਣੇ। ਧੰਨਵਾਦ ਬਾਈ ਯਾਰ ਸਾਰਿਆਂ ਦਾ ਤੇ ਵੀ ਆਪਣੀ ਵੀਡੀਓ ਨੂੰ ਦੇਖਣ ਲਈ। ਠੀਕ ਹੈ ਜੀ।